ਇਹ ਦਾ ਨਾਮ ਦیدار ਸਿੰਘ ਬੱਲਾ ਜੀ ਦیدار ਜੀ ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈਗੀ ਪੋਤੀ ਨੇ ਜਨਮ ਲਿਆ ਢੋਲ ਟਮਕੇ ਨਾਲ ਤੁਸੀਂ ਸਵਾਗਤ ਕੀਤਾ ਬਿਲਕੁਲ ਜੀ ਕਿਉਂਕਿ ਵੀ ਜਿਹੜਾ ਢੋਲ ਟਮਕਾ ਢੋਲ ਆ ਇਹ ਸਾਡੀ ਪੰਜਾਬੀ ਦੀ ਪਛਾਣ ਹੈ ਤੇ ਸਾਡੇ ਖੁਸ਼ੀਆਂ ਦੇ ਬਜੇ ਦੁੱਖਣੀ ਚੌਕਣੀ ਤਰੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਆ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰਤੀ ਕੇ ਬਾਦ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈਆ ਪੁੱਤੀ ਦੀ ਵੀ ਸਾਨੂੰ ਬੜੀ ਖੁਸ਼ੀ ਹੈ ਪਰਮਾਤਮਾ ਨੇ ਚੜ੍ਹਦੀ ਕਲਾ ਵਿੱਚ ਦਿੰਦਿਆਂ ਚੌਕੜੀ ਤੱਕੀ ਬਕਸੇ ਦੇਖਣ ਵੇਲੇ ਐ ਪੁਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਆ ਬਿਲਕੁਲ ਜੀ ਸਾਰੇ ਸਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗਵਾਰਿਆਂ ਨਾਲ ਭਰੀ ਪਈ ਹੈ ਵੀ ਇਹ ਕਾਦੇ ਸਬੰਧ ਵਿੱਚ ਗੱਡੀ ਜਾ ਰਹੀ ਹੋਣੀ ਆ ਉਹ ਜੋ ਤਾਂ ਫਿਰ ਪੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ ਕਹਿੰਦੇ ਪੱਲ ਸਾਹਿਬ ਆਪਣੇ ਜਿਆਦਾ ਨੇ ਵੀ ਕੋਈ ਵਧੀਆ ਕੋਈ ਪ੍ਰੋਬਲਮ ਹੈ ਪਰ ਸਮਝ ਨਹੀਂ ਆਉਂਦੀ ਕਿਸ ਨੂੰ ਵੀ ਪ੍ਰੋਬਲਮ ਕੀ ਹੋ ਸਕਦਾ ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਬੱਚੀ ਨੇ ਜਨਮ ਲਿਆ 35 ਸਾਲ ਬਾਅਦ ਹੀ ਪੂਰੇ ਤੁਹਾਡੀ ਪੋਤੀ ਹੈ ਪੋਤੀ ਹਾਂਜੀ ਯਾਨੀ ਇਸ ਪਰਿਵਾਰ ਜੇ ਪਹਿਲਾਂ ਸਾਰੇ ਬੇਟੇ ਹੀ ਸੀਗੇ ਹਾਂਜੀ ਬੇਟੇ ਹੀ ਸਾਰੇ ਜੀ ਕੀ ਸਮਾਜ ਨੂੰ ਕੀ ਮੈਸੇਜ ਦੋਗੇ ਕਿ ਅਕਸਰ ਆਪਾਂ ਦੇਖਦੇ ਆ ਕਿ ਧੀਆ ਹੁਣ ਤੇ ਲੋਕ ਇਹ ਕਹਿ ਦਿੰਦੇ ਨੇ ਕਿ ਧੀ ਹੋ ਗਈ ਚੱਲ ਕੋਈ ਗੱਲ ਨਹੀਂ لیکن ਤੁਸੀਂ بڑی خوشی پوری بنائی بالکل جی ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ ਜਿੱਥੇ ਤੱਕ 715 ਪਾਰ ਦੁਨੀਆ ਰਹਿੰਦੀ ਹੈ ਹਰ ਬਰਗਨੂ ਤੇ ਹਰ ਧਰਮ ਦੇ ਨੂੰ ਕਿ ਪਾਈ ਧੀਆਂ ਦਾ ਸਤਿਕਾਰ ਕਰੋ ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ ਪੜ੍ਹਦੀਆਂ ਨੇ ਲਿਖ ਕੇ ਪੈ ਕੋਈ ਪਾਇਲਟ ਬਣਦੇ ਕੋਈ ਇੰਜੀਨੀਅਰ ਬਣਦੇ ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਹ ਦੇ ਨਾਲ ਹੀ ਦੁਨੀਆ ਚਲਣੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਦਰਜ ਹੈ ਸੋ ਕੋ ਮੰਨਦਾ ਆਖੀ ਹੈ ਜਿੱਤ ਜਮੈ ਜਾਂ ਜਿਨ੍ਹਾਂ ਦੀ ਪੇਟ ਪੇਟ ਦੇ ਵਿੱਚੋਂ ਕੁੱਖ ਦੇ ਵਿੱਚੋਂ بڑے بڑے ਰਿਸ਼ੀ ਮੁਨੀ ਪੀਰ ਪਕੰਬਰ ਸਿੰਘ ਜੋਧੇ ਨੇ ਗੁਰੂਆਂ ਨੇ ਜਨਮ ਲਿਆ ਇਹ ਉਹ ਉਹ ਧੀਆ ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਤੀਆਂ ਦਾ ਸਤਿਕਾਰ ਕਰੋ ਬਹੁਤ ਹੀ ਸਤਿਕਾਰ ਕਰੋ ਤੇ ਬੜੇ ਪਿਆਰ ਕਰੋ ਕੀ ਨਾਮ ਹੈ ਤੁਹਾਡਾ ਇਹਨਾਂ ਬਲਪੀ ਸਿੰਘ ਭਾਈ ਜਿਹੜੀ ਹੈਗੀ ਆ ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ ਦੇਖੋ ਜੇ ਆਪਣੇ ਗੱਲਾਂ ਮਾਮੇ ਦੇ ਬਾਈ ਫਿਰ 7 ਸਾਲ ਦਾ ਕੇ ਬੇਡਾ ਮੇਰਾ 7 ਸਾਲ ਮੇਰੀ ਧੀ ਹੋਈ ਆ ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਈਏ ਤਾਂ ਸਾਡੇ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿਆ ਸੀ ਹੂੰ ਕੀ ਕਹਿਣਾ ਚਾਹੂਗੀ ਤੁਹਾਡੇ ਫਾਦਰ ਸਾਹਿਬ ਦੀ ਬੜੇ ਕੋਸ਼ਿਸ਼ ਸੀਗੇ ਬੜਾ ਢੋਲ ਟਮਕੇ ਨਾਲ ਲਿਆਂਦਾ ਗਿਆ ਅਕਸਰ ਜਦੋਂ ਮੁੰਡਾ ਆਉਂਦਾ ਨਾ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਆ ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਟਮਕੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ ਬਿਲਕੁਲ ਬਿਲਕੁਲ ਤੇ ਮੇਰਾ 7 ਸਾਲ ਦਾ ਬੇਟਾ ਵੀ ਆ ਤੇ ਜਿੰਨੇ ਵੀ ਬੇਟੇ ਦੇ ਇੰਨੀ ਕੁਝ ਨਹੀਂ ਹੋਈ ਮੇਰੇ ਪਾਸੇ ਬੱਚਾ ਆਇਆ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਕੇ ਮੇਰੀ ਬੇਟੀ ਹੋ ਗਈ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਉਂਗਾ ਕਿਉਂਕਿ ਪਲੈਨ ਜਦੋਂ ਬੇਟਾ ਹੋਇਆ ਪਤਾ ਨਹੀਂ ਲੱਗੀ ਜਾਂਦਾ ਬੱਚੇ ਪੁੱਤਾਂ ਨਾਲੋਂ ਬੱਤ ਕਰਦੀਆਂ ਹੀ ਕਰਦੀਆਂ ਨੇ ਜੋ ਮੈਂ ਕਿਸੇ ਬੱਚੇ ਨੂੰ ਬੇਟੀ ਵੀ ਬਣਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ ਤੇ ਬਸ ਇਦਾਂ ਹੀ ਸੀਗਾ ਮੰਨ ਜਿਵੇਂ ਸਾਡੇ ਘਰ ਵੀ ਧੀ ਉਹ ਵੀ ਵੀ ਅਸੀਂ ਪਿਆਰ ਕਰੀਏ ਸਾਡਾ ਕਰੇ ਅਸੀਂ ਉਹਦਾ ਕਰੀਏ ਬਸ ਇਹ ਚਾਚਾ ਦੇ ਵਿੱਚ ਅਸੀਂ ਤੇ ਮੈਂ ਦਾਸਾਂ ਕਣੀ ਸ਼ੁਰੂ ਕਰਤੀਆਂ ਅਸੀਂ ਬਨੇ ਕਿੰਨੇ ਗੁਰਦੁਆਰੇ ਬਾਬਾ ਦੀ ਸਿੰਘ ਦੇ ਜੋਤ ਲਾਣ ਜਾਂਦੇ ਸੀ ਘਰੇ ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ ਕਹਿੰਦਾ ਮਤਲਬ ਅਰਦਾਸਾਂ ਕਰ ਕਰ ਕੇ ਜੀ ਮੇਰੀ ਵਾਈਫ ਨੇ ਚਪੈਰਾ ਸਾਦਾ ਪਾੜ ਕਰ ਦਿੱਤੀ ਬਾਬਾ ਦੀ ਸਿੰਘ ਦੇ ਜੋਤ ਲਾਣ ਲਾ ਕਰੇ ਐਤਵਾਰ ਆਪਣਾ ਪਾੜ ਸਿਮਨ ਕਰਦੀ ਸੀਗੀ ਤੇ ਹਰ ਨਿਤਨੇਮ ਕਰਦੀ ਸੀ ਹਰ ਵੇਲੇ ਮੇਂ ਧੀ ਦੀ ਦਾਤ ਰੱਖੇ ਪਰਮਾਤਮਾ ਨੇ ਹੀ ਪਰਮਾਤਮਾ ਸਾਡੀ ਸੁਣੀ ਹੈ ਤੇ ਪਰਵਾਹੀ ਕੁਝ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਇਹ ਦੀ ਬਕਸਿਸ ਕਿਤੇ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਦਦਾਰ ਸਿੰਘ ਬੱਲ ਹੈ ਜੀ ਦਦਾਰ ਜੀ ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈਗੀ ਪੋਤੀ ਨੇ ਜਨਮ ਲਿਆ ਢੋਲ ਟਮਕੇ ਨਾਲ ਤੁਸੀਂ ਸਵਾਗਤ ਕੀਤਾ ਬਿਲਕੁਲ ਜੀ ਕਿਉਂਕਿ ਵੀ ਜਿਹੜਾ ਢੋਲ ਟਮਕਾ ਢੋਲ ਆ ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਬਜੇ ਦੁੱਖਣੀ ਚੌਗਣੀ ਤਰੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਆ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰਤੀ ਕੇ ਬਾਅਦ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈਆ ਪੁੱਤੀ ਦੀ ਵੀ ਸਾਨੂੰ ਬੜੀ ਖੁਸ਼ੀ ਹੈ ਪਰਮਾਤਮਾ ਨੇ ਚੜ੍ਹਦੀ ਕਲਾ ਵਿੱਚ ਦਿੰਦਿਆਂ ਚੌਕੜੀ ਤੱਕੀ ਬਕਸੇ ਦੇਖਣ ਵੇਲੇ ਐ ਪਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਹੈ ਬਿਲਕੁਲ ਜੀ ਸਾਰੇ ਸਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗਵਾਰਿਆਂ ਨਾਲ ਭਰੀ ਪਈ ਹੈ ਵੀ ਇਹ ਕਾਦੇ ਸਬੰਧ ਵਿੱਚ ਗੱਡੀ ਜਾ ਰਹੀ ਹੋਣੀ ਆ ਉਹ ਜੋ ਤਾਂ ਫਿਰ ਪੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ ਕਹਿੰਦੇ ਨੇ ਪੱਲ ਸਾਹਿਬ ਆਪਣੇ ਜਿਆਦਾ ਨੇ ਵੀ ਕੋਈ ਬਦੀ ਕੋਈ ਪ੍ਰੋਬਲਮ ਹੈ ਪਰ ਸਮਝ ਨਹੀਂ ਆਉਂਦੀ ਕਿਸੇ ਨੂੰ ਵੀ ਪ੍ਰੋਬਲਮ ਕੀ ਹੋ ਸਕਦਾ ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਬੱਚੀ ਨੇ ਜਨਮ ਲਿਆ 35 ਸਾਲ ਬਾਅਦ ਹੀ ਪੂਰੇ ਤੁਹਾਡੀ ਪੋਤੀ ਹੈ ਪੋਤੀ ਹਾਂ ਜੀ ਯਾਨੀ ਇਸ ਪਰਿਵਾਰ ਜੇ ਪਹਿਲਾਂ ਸਾਰੇ ਬੇਟੇ ਹੀ ਸੀਗੇ ਹਾਂਜੀ ਬੇਟੀ ਜੁਆਣੇ ਸਾਰੇ ਜੀ ਕੀ ਸਮਾਜ ਨੂੰ ਕੀ ਮੈਸੇਜ ਦੋਗੇ ਕਿ ਅਕਸਰ ਆਪਾਂ ਦੇਖਦੇ ਆ ਕਿ ਧੀਆ ਹੁਣ ਤੇ ਲੋਕ ਇਹ ਕਹਿੰਦੇ ਨੇ ਕਿ ਧੀ ਹੋ ਗਈ ਚੱਲ ਕੋਈ ਗੱਲ ਨਹੀਂ ਲekin ਤੁਸੀਂ ਬੜੀ ਖੁਸ਼ੀ ਪੂਰੀ ਬਣਾਈ ਬਿਲਕੁਲ ਜੀ ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ ਦੇ ਜਿੱਥੇ ਤੱਕ 715 ਪਾਰ ਦੁਨੀਆ ਰਹਿੰਦੀ ਹੈ ਹਰ ਵਰਗਨ ਨੂੰ ਤੇ ਹਰ ਧਰਮ ਦੇ ਆਨ ਨੂੰ ਕਿ ਭਾਈ ਧੀਆਂ ਦਾ ਸਤਿਕਾਰ ਕਰੋ ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ ਪੜ੍ਹਦੀਆਂ ਨੇ ਲਿਖ ਕੇ ਪੈ ਕੋਈ ਪਾਇਲਟ ਬਣਦੇ ਕੋਈ ਇੰਜੀਨੀਅਰ ਬਣਦੇ ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਹਜ ਨਾਲ ਹੀ ਦੁਨੀਆ ਚਲਣੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਦਰਜ ਹੈ ਸੋ ਕਿਉ ਮੰਨਦਾ ਆਖੀ ਹੈ ਜਿੱਤ ਜਮੈ ਰ ਜਾਣ ਜਿਨ੍ਹਾਂ ਦੀ ਪੇਟ ਪੇਟ ਦੇ ਵਿੱਚੋਂ ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ ਪੀਰ ਪਕੰਬਰ ਸਿੰਘ ਜੋਧੇ ਨੇ ਗੁਰੂਆਂ ਨੇ ਜਨਮ ਲਿਆ ਇਹ ਉਹ ਉਹ ਧੀ ਹੈ ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ ਧੀਆ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆ ਦਾ ਸਤਿਕਾਰ ਕਰੋ ਬਹੁਤ ਹੀ ਸਤਿਕਾਰ ਕਰੋ ਤੇ ਬੜੇ ਪਿਆਰ ਕਰੋ ਕੀ ਨਾਮ ਹੈ ਰਜੀਤ ਸਿੰਘ ਦਾ ਇਹਨਾਂ ਬਲਪੀ ਸਿੰਘ ਘਰ ਜੜੀ ਹੈਗੀਆ ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ ਦੇਖੋ ਜੀ ਜੇ ਆਪਣੀ ਗੱਲਾਂ ਮੈਂ ਮੇਰੇ ਮਾਈ ਫਰੇਰ 7 ਸਾਲ ਦਾ ਕੇ ਬੇਟਾ ਮੇਰਾ 7 ਸਾਲ ਮੇਰੀ ਧੀ ਹੋਈ ਆ ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਈਏ ਤਾਂ ਸਾਡੇ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿਆ ਸੀ ਕੀ ਕਹਿਣਾ ਚਾਹੂਗੀ ਤੁਹਾਡੇ ਫਾਦਰ ਸਾਹਿਬ ਵੀ ਬੜੇ ਕੋਸ਼ਿਸ਼ ਸੀਗੇ ਬੜੇ ਢੋਲਟਮੱcke ਨਾਲ ਲਿਆਂਦਾ ਗਿਆ ਅਕਸਰ ਜਦੋਂ ਮੁੰਡਾ ਆਉਂਦਾ ਨਾ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਆ ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲਟਮੱcke ਨਾਲ ਆਪਣੀ ਧੀ ਦਾ ਸਵਾਗਤ ਕੀਤਾ ਬਿਲਕੁਲ ਬਿਲਕੁਲ ਤੇ ਮੇਰਾ 7 ਸਾਲ ਦਾ ਬੇਟਾ ਵੀ ਆ ਤੇ ਜਿੰਨੇ ਵੀ ਬੇਟੇ ਦੇ ਇੰਨੀ ਕੁਝ ਨਹੀਂ ਹੋਈ ਮੇਰੇ ਪਹਿਲੇ ਬੱਚਾ ਆ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਕੇ ਮੇਰੀ ਬੇਟੀ ਹੋ ਗਈ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਉਂਗਾ ਕਿਉਂਕਿ ਪਲਾਨ ਜਦੋਂ ਬੇਟਾ ਹੋਇਆ ਪਤਾ ਨਹੀਂ ਲੱਗ ਜੰਦਾ ਬੱਚੇ ਪੁੱਤਾਂ ਨਾਲੋਂ ਵੱਧ ਦੱਤੀਆਂ ਹੀ ਕਰਦੀਆਂ ਨੇ ਜੋ ਮੈਂ ਕਿਸੇ ਬੱਚੇ ਨੂੰ ਬੇਟੀ ਵੀ ਬੁਲਾਉਣਾ ਇਸ ਦੇ ਅਕਸਰ ਇੰਨਾ ਪਿਆਰ ਲੈਂਦੀਆਂ ਨੇ ਤੇ ਬਸ ਇਦਾਂ ਹੀ ਜਿਗਾ ਮਾਨ ਜਿਵੇਂ ਸਾਡੇ ਘਰ ਵੀ ਧੀ ਹੋਵੇ ਵੀ ਅਸੀਂ ਪਿਆਰ ਕਰੀਏ ਸਾਡਾ ਕਰੀਏ ਅਸੀਂ ਉਹਦਾ ਕਰੀਏ ਬਸ ਇਹ ਉਹ ਚਾ ਚਾ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ ਅਸੀਂ ਬਣੀ ਕਿੰਨੇ ਗੁਰਦੁਆਰੇ ਬਾਬਾ ਦੀ ਸਿੰਘ ਦੇ ਜੋਰਤ ਲਾਨ ਜਾਂਦੇ ਸੀ ਘਰੇ ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈਏ ਕਹਿੰਦਾ ਮਤਲਬ ਅਰਦਾਸਾਂ ਕਰ ਕਰ ਕੇ ਜੀ ਜੀ ਆ ਮੇਰੀ ਵਾਈਫ ਨੇ ਚੁਪੈਰਾ ਸਾਦਾ ਪਾੜ ਕਰ ਦਿੱਜੂ ਆਪਾਂ ਦੇ ਸੰਦੇ ਜੋ ਦਿਨਾਂ ਲੱਗ ਰਹੇ ਐ ਐਤਵਾਰ ਆਪਣਾ ਪਾੜ ਸਿਮਨ ਕਰ ਦਿੱਤੀ ਸੀ ਤੇ ਹਰ ਨਿਤਨੇਮ ਕਰਦੇ ਸੀ ਹਰ ਵੇਲੇ ਮੇਰੀ ਧੀ ਦੀ ਦਾਤ ਰਕਸ਼ਾ ਪ੍ਰਮਾਣ ਬੰਦੇ ਨਹੀਂ ਪਰ ਫਰਮਾਤਮਾ ਸਾਡੀ ਸੁਣੀ ਹੈ ਤੇ ਪਰਵਾਹੀ ਕੁਝ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਟੀਰ ਦੀ ਬਖਸ਼ਿਸ਼ ਕਿਤੇ